ਗੁਰਦਾਸਪੁਰ ਵਿਖੇ ਨਗਰ ਕੌਂਸਲ ਕਰਮਚਾਰੀਆਂ ਦਾ 3 ਦਿਨਾਂ ਤੋਂ ਚੱਲ ਰਿਹਾ ਦਰਨਾ ਆਖਰਕਾਰ ਚਿਲਾ ਅਧਿਕਾਰੀਆਂ ਵੱਲੋਂ ਸਫਾਈ ਕਰਮਚਾਰੀਆਂ ਦੀਆਂ ਮੰਗਾਂ ਨੂੰ ਮੰਨ ਲੈਣ ਤੋਂ ਬਾਅਦ ਖਤਮ ਕਰ ਦਿੱਤਾ ਗਿਆ ਹੈ ਦਰਨਾ ਖਤਮ ਹੋਣ ਤੋਂ ਬਾਅਦ ਸ਼ਹਿਰ ਵਿੱਚ ਪਾਣੀ ਅਤੇ ਸਟਰੀਟ ਲਾਈਟਾਂ ਦੀ ਬਹਾਲੀ ਵੀ ਕਰ ਦਿੱਤੀ ਗਈ ਹੈ ਜਿਸ ਕਾਰਨ ਸ਼ਹਿਰ ਵਾਸੀਆਂ ਨੇ ਸੁੱਖ ਦਾ ਸਾਹ ਲਿਆ ਪਰ ਕੂੜੇ ਦੀ ਸਮੱਸਿਆ ਦਾ ਅਜੇ ਵੀ ਸਥਾਈ ਹੱਲ ਨਹੀਂ ਹੋਇਆ ਜਾਣਕਾਰੀ ਦਿੰਦਿਆਂ ਸਫਾਈ ਕਰਮਚਾਰੀਆਂ ਦੀ ਹਮਾਇਤ ਵਿੱਚ ਉਤਰੇ ਕਾਂਗਰਸੀ ਵਿਧਾਇਕ ਬ੍ਰਿੰਦਰ ਮੀਤ ਸਿੰਘ ਪਾੜਾ ਨੇ ਦੱਸਿਆ ਕਿ ਨਗਰ ਕੌਂਸਲ ਦੇ ਅਧਿਕਾਰੀਆਂ ਉੱਪਰ ਹਮਲਾ ਕਰਦੰਦੇ ਦੋ ਛੇੜ ਦੋ ਹਮਲਾਵਰਾਂ ਦੇ ਖਿਲਾਫ ਪੁਲਿਸ ਵੱਲੋਂ ਵਕਫਾਖਤਰਾਮਤ ਤਹਿਤ ਡੀਡੀਆਰ ਕਟੰਤੋਂ ਬਾਅਦ ਜ਼ਿਲ੍ਹਾ ਧਰਨਾ ਸਮਾਪਤ ਕਰ ਦਿੱਤਾ ਗਿਆ ਹੈ ਪਰ ਕੂੜੇ ਦੇ ਡੰਪ ਦੀ ਸਮੱਸਿਆ ਅਜੇ ਵੀ ਬਰਕਰਾਰ ਹੈ ਅਤੇ ਇਸ ਨੂੰ ਪ੍ਰਸ਼ਾਸਨ ਦੇ ਅਧਿਕਾਰੀਆਂ ਤੇ ਸੁੱਟ ਦਿੱਤਾ ਗਿਆ ਹੈ ਉਨ੍ਹਾਂ ਕਿਹਾ ਕਿ ਕੌਂਸਲ ਅਧਿਕਾਰੀ ਕੂੜਾ ਸੁੱਟਣ ਲਈ ਜਿਹੜੀ ਜਗ੍ਹਾ ਦੱਸਣਗੇ ਕੂੜਾ ਉਸੇ ਹੀ ਜਗ੍ਹਾ ਤੇ ਸੁੱਟਿਆ ਜਾਵੇਗਾ ਇਹ ਇਹ ਧਰਨਾ ਜਿਹੜਾ ਲਾਉਣਾ ਨਹੀਂ ਸੀ ਚਾਹੁੰਦੇ ਅਸੀਂ ਦੋ ਮਹੀਨਿਆਂ ਤੋਂ ਅਸੀਂ ਇਹਨੂੰ ਟਾਲ ਰਹੇ ਸੀ ਪਰ बार-बार ਤਿੰਨ ਚਾਰ ਜਗ੍ਹਾ ਤੇ ਜਿੱਥੇ ਅਸੀਂ ਜਾ ਕੇ ਪ੍ਰਬੰਧ ਕਰਦੇ ਸੀ ਉੱਥੇ ਇੱਕ ਸ਼ਰਾਰਤੀ ਬੰਦੇ ਵੱਲੋਂ ਉੱਥੇ ਜਾ ਕੇ ਤੇ ਪ੍ਰਸ਼ਾਸਨ ਨੂੰ ਵੀ ਤੰਗ ਕੀਤਾ ਜਾਂਦਾ ਸੀਗਾ ਤੇ ਉਹ ਕੰਮ ਬੰਦ ਕਰਾਉਂਦੇ ਸੀ ਸੋ ਇਸ ਸਬੰਧ ਦੇ ਵਿੱਚ ਇੱਕ ਮੁਲਾਜ਼ਮ ਡੀਸੀ ਸਾਹਿਬ ਏਡੀਸੀ ਸਾਹਿਬ ਦੇ ਆਰਡਰਾਂ ਤੇ ਕਹਿਣ ਤੇ ਆਰਡਰ ਬਾਈ ਨੇਮ ਆਰਡਰ ਹੋਇਆ ਡਿਊਟੀ ਤੇ ਔਰ ਉੱਥੇ ਜਾ ਕੇ ਉਹ ਕੰਮ ਲਵਾਇਆ ਉਹਨਾਂ ਨੂੰ ਗਾਲਾਂ ਕੱਢੀਆਂ ਹਾਥੀ ਪਾਏ ਉਹਦੇ ਸਬੰਧ ਚ ਧਰਨਾ ਸੀ ਕਿ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਕੂੜੇ ਵਾਸਤੇ ਟੁਕਮੀ ਜਗ੍ਹਾ ਜਿਹੜ ਅਸੀਂ ਉਹਨਾਂ ਦਾ ਸਹਿਯੋਗ ਕਰਾਂਗੇ ਜਿੱਥੇ ਸਾਡੀ ਉਹ ਲੋੜ ਸਮਝਦੇ ਆ ਸੋ ਅੱਜ ਇਹਨਾਂ ਨੇ ਉਹ ਬਾਈ ਨੇਮ ਉਹਨਾਂ ਦੋਵਾਂ ਬੰਦਿਆਂ ਦੇ ਖਿਲਾਫ ਡੀਡੀਆਰ ਕੱਟਤੀ ਆ ਤੇ ਨਾਲ ਤਿੰਨ ਚਾਰ ਅਨ ਪਛਾਤਿਆਂ ਤੇ ਵੀ ਕੱਟਤੀ ਆ ਔਰ ਉਹਦੇ ਤੇ ਜੋ ਬਣਦੀ ਕਾਰਵਾਈ ਆ ਉਹ ਹੁਣ ਅੱਗੇ ਕਰਨਗੇ ਔਰ ਜਿਹੜੀ ਰਹੀ ਗੱਲ ਕੂੜੇ ਦੀ ਕੂੜੇ ਦੇ ਵਿੱਚ ਵੇਖੋ ਇਹਦੇ ਤੇ ਮੈਂ ਮੇਰਾ ਉਹ ਹੈਨੀ ਸਿਸਟਮ ਕਿ ਆਹੀ ਕੂੜੇ ਤੇ ਰਾਜਨੀਤੀ ਕਰੀਏ ਅੱਜ ਮੈਂ ਕਰ ਸਕਣਾ ਜੋ ਅੱਜ ਸਸਤੀ ਬਣੀ ਤੇ ਰਾਜਨੀਤੀ ਜਿੰਨੀ ਮਰਜ਼ੀ ਕਰ ਲਓ ਪਰ ਮੈਨੂੰ ਲੋਕਾਂ ਨੇ ਜਿਤਾਇਆ ਮੈਨੂੰ ਲੋਕਾਂ ਨੇ ਵੋਟਾਂ ਪਾਈਆਂ ਗਾਂ ਵੀ ਮੈਂ ਲੈਣੀਆਂ ਨੰਦਾਵਾ ਸਾਹਿਬ ਸ਼ਹਿਰ ਦੇ ਘਰ ਸੀਗੇ ਅਫਸਰਾਂ ਨੇ ਬੁਲਾਇਆ ਉਹਨਾਂ ਨੂੰ ਫੋਨ ਕਰਕੇ ਉਹ ਬੈਠੇ ਸੀ ਉਹਨਾਂ ਨਾਲ ਕਿਉਂਕਿ ਚੰਗੀ ਗੱਲ ਹੈ ਕਿ ਉਹ ਪੰਜਾਬ ਦੇ ਡੀਪੀ ਸੀਐਮ ਰਏ ਆ ਹੋਮ ਮਿਨਿਸਟਰ ਆਇਆ ਮੌਜੂਦਾ ਮੌਕੇ ਦੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਦੇ ਸਾਹਮਣੇ ਸਾਰੀਆਂ ਗੱਲਾਂ ਹੋਈਆਂ ਕੱਲ ਨੂੰ ਪ੍ਰਸ਼ਾਸਨ ਇਹ ਨਾ ਕਹੇ ਕਿ ਤੁਹਾਡੇ ਐਮਐਲਏ ਨੇ ਐ ਕਰਤਾ ਤੁਹਾਡੇ ਪ੍ਰਧਾਨ ਆਖੇ ਨਹੀਂ ਲੱਗਦਾ ਸਾਰੀਆਂ ਗੱਲਾਂ ਸਾਹਮਣੇ ਹੋਈਆਂ ਨੇ ਵੱਡੇ ਸੀਨੀਅਰ ਦਿੱਲੀ ਚੰਡੀਗੜ੍ਹ ਤੱਕ ਸਾਰੇ ਅਫਸਰਾਂ ਨਾਲ ਗੱਲ ਹੋਈ ਆ ਔਰ ਜੋ ਗੱਲਾਂ ਸਲੀਅਤ ਸਾਹਮਣੇ ਆਈਆਂ ਉੱਥੇ ਅਫਸਰਾਂ ਦੇ ਔਰ ਜੋ ਗੱਲਾਂ ਕਈ ਅਫਸਰਾਂ ਨੂੰ ਵੀ ਇਹ ਗੱਲ ਗੁੰਮਰਾਹ ਕੀਤਾ ਜਾ ਰਿਹਾ ਸੀ ਵੀ ਕੀ ਚੱਲ ਰਿਹਾ ਰੰਧਾਵਾ ਸਾਹਿਬ ਨੂੰ ਵੀ ਇਹ ਪਤਾ ਨਹੀਂ ਸੀ ਜਦੋਂ ਇੱਥੇ ਆਏ ਆ ਸਾਰਿਆਂ ਨੇ ਕਿਹਾ ਵੀ ਆ ਗੱਲਾਂ ਦਾ ਤੇ ਪਤਾ ਹੀ ਨਹੀਂ ਸੀਗਾ ਤੇ ਇਹਦੇ ਬਿਲਕੁਲ ਰਾਜਨੀਤੀ ਹੋ ਰਹੀ ਆ ਔਰ ਇਸ ਕਰਕੇ ਰੰਧਾਵਾ ਸਾਹਿਬ ਨੇ ਵਿੱਚ ਵੇ ਇੰਟਰਵੈਨ ਕਰਕੇ ਬਿਕੋਜ਼ ਹੀ ਇਸ ਆ ਮੈਂਬਰ ਪਾਰਲੀਮੈਂਟ ਆਫ ਗਰਦਾਸਪੁਰ ਉਹਨਾਂ ਨੇ ਵਿੱਚ ਕਰਕੇ ਇੰਟਰਵੈਨ ਹੋ ਕੇ ਸਾਰਾ ਕਰਾਇਆ ਔਰ ਇਹ ਇਸ਼ੂ ਜਿਹੜਾ ਅਸੀਂ ਸਮਰਥ ਕਰ ਰਹੇ ਆ ਕੂੜਾ ਜਿਹੜਾ ਕਮੇਟੀ ਕਰ ਰਹੇਗਾ ਕਿਤੇ ਅਸੀਂ ਇਹਨੂੰ ਸੁਟਾਂਗੇ ਨਹੀਂ ਔਰ ਜੋ ਐਡੀਸੀ ਸਾਹਿਬ ਤੇ ਕਿ ਹੁਣੇ ਪਾਣੀ ਵੀ ਛੱਡ ਦਿਓ ਤੇ ਲਾਈਟਾਂ ਵੀ ਛੱਡ ਦਿਓ ਜਿਹੜੇ ਮੁਲਾਜ਼ਮ ਨੂੰ ਕੱਟ ਪਈ ਆ ਉਹਦਾ ਕੀ ਕਸੂਰ ਸੀ ਤਨਖਾਹ ਉਹਨੂੰ ਕੱਟ ਪੈਣ ਦੀ ਥੋੜੀ ਮਿਲਦੀ ਆ ਉਹ ਡੀਸੀ ਸਾਹਿਬ ਦੱਸ ਸਕਦੇ ਆ ਵੀ ਤਿੰਨ ਦਿਨ ਇਹ ਡਿਲੇ ਜਿਹੜੀ ਅੱਜ ਡੀਡੀਆਰ ਕੱਟੀ ਉਹਦੋਂ ਹੀ ਕੱਟ ਦਿੰਦੇ ਤੇ ਲੋਕ ਪਰੇਸ਼ਾਨ ਨਾ ਹੁੰਦੇ ਇਹਦਾ ਜਵਾਬ ਤੇ ਡੀ ਸਾਹਿਬ ਦੇਣ ਕਿ ਮੈਂ ਨਹੀਂ ਦੇ ਸਕਦਾ